ਬਹੁਤ ਵਧੀਆ ਕੁਆਲਿਟੀ ਵਿੱਚ 45-46 ਹਜ਼ਾਰ ਰੁਪਏ ਦੀ LED ਜਿਹੜੀ ਅਸੀਂ ਉਹਦੇ ਚ ਕੂਪਨ ਚ ਕੱਢਾਂਗੇ।
ਕੋਈ ਵੀ ਆਪਣੇ ਇਹਦੇ ਵਿੱਚ ਤੁਸੀਂ ਜਿਹੜਾ ਵਾਟਰ ਫਿਲਟਰ ਲੈ ਜਾਓ ਤੇ ਨਾਲ ਤੁਹਾਨੂੰ ਇੱਕ ਪੱਖਾ ਫ੍ਰੀ ਦਿੱਤਾ ਜਾਊਗਾ।
ਪੁਰਾਣਾ ਕੂਲਰ ਲਿਆਓ, ਨਵਾਂ ਲੈ ਜਾਓ। ਪੁਰਾਣੀ ਫਰਿੱਜ ਲੈ ਕੇ ਆਓ, ਨਵੀਂ ਲੈ ਜਾਓ। ਏਸੀ ਹੈਗਾ, ਤੁਸੀਂ ਏਸੀ ਲੈ ਕੇ ਆਓ ਪੁਰਾਣਾ, ਤੁਸੀਂ ਪੱਖਾ ਪੁਰਾਣਾ ਲੈ ਕੇ ਆਓ, ਅਸੀਂ ਨਵਾਂ ਪੱਖਾ ਤੁਹਾਨੂੰ ਜਿਹੜਾ ਦੇਵਾਂਗੇ ਨਾਲ ਥੋੜੇ ਬਹੁਤੇ ਜਿਹੜੇ ਪੈਸੇ ਲਵਾਂਗੇ।
ਜੀ। ਜਿਹੜੇ ਵੀ ਬੰਦੇ ਸਾਡੀ ਵੀਡੀਓ ਨੂੰ ਸ਼ੇਅਰ ਕਰਨਗੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਉਣਗੇ, ਉਹਨਾਂ ਲਈ ਭਾਜੀ ਹੁਣੀ ਬਜਾਜ ਕਾਰਡ ਫ੍ਰੀ ਬਣਾ ਕੇ ਦੇਣਗੇ।
ਫ੍ਰੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਤੁਹਾਡਾ ਸਾਡੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਖੜੇ ਹਾਂ ਜੀ SK Telecom Behram Sarishta, ਸਾਹਮਣੇ ਦਰਬਾਰ ਬਾਬਾ ਯਾਰ ਪੀਰ ਜੀ। ਤੇ ਭੋਗਪੁਰ ਤੋਂ ਜਦੋਂ ਆਪਾਂ ਬੁੱਲਵਾਲ ਵਾਲੀ ਰੋਡ ਜਾਂਦੇ ਹਾਂ ਤੇ ਬਹਿਰਾਮ ਸ਼ਰਿਸ਼ਤਾ ਵਿੱਚ ਭਾਈ ਉਹਨਾਂ ਦੀ ਦੁਕਾਨ ਹੈ SK Telecom. ਭਾਈ ਉਹਨਾਂ ਨੇ ਘੈਂਟ ਘੈਂਟ ਆਫਰ ਲਾਇਆ ਗਰਮੀ ਦੇ ਵਿੱਚ ਕੂਲਰਾਂ ਦੇ, ਏਸੀਆਂ ਦੇ, ਫਰਿੱਜਾਂ ਦੇ। ਇੱਕ ਵਾਰੀ ਕੂਲਰ ਵਗੈਰਾ ਤੁਸੀਂ ਚੈੱਕ ਕਰ ਲਓ, ਬਹੁਤ ਹੀ ਘੈਂਟ ਘੈਂਟ ਕੁਆਲਿਟੀ ਦੇ ਆ। ਆਹ ਪਲਾਸਟਿਕ ਵਿੱਚ ਆ ਜਾਂਦੇ ਆ, ਆਹ ਲੋਹੇ ਵਿੱਚ ਆ ਜਾਂਦੇ ਆ, ਠੀਕ ਹੈ ਜੀ। ਤੇ ਆਹ ਛੋਟੇ ਜਿੱਦਾਂ ਕੂਲਰ ਹੁੰਦੇ ਆ ਆਪਣੇ ਦੁਕਾਨਾਂ 'ਤੇ ਰੱਖਣ ਵਾਸਤੇ, ਹਰੇਕ ਤਰ੍ਹਾਂ ਦਾ ਮਤਲਬ ਕਿ ਭਾਜੀ ਹੁਣਾਂ ਕੋਲ ਗਰਮੀ 'ਚ ਵਰਤਣ ਵਾਲਾ ਸਮਾਨ ਹੈਗਾ ਆ। ਤੇ ਬਾਕੀ ਹੁਣ ਗੱਲਬਾਤ ਤੁਹਾਡੀ ਕਰਾਉਂਦੇ ਅੰਦਰ ਜਾ ਕੇ ਆਪਾਂ ਭਾਜੀ ਹੁਣਾਂ ਦੇ ਨਾਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਸਾਨੂੰ ਪਤਾ ਲੱਗਾ ਜੀ ਗਰਮੀਆਂ ਦੇ ਵਿੱਚ ਬਹੁਤ ਹੀ ਘੈਂਟ ਘੈਂਟ ਆਫਰ ਲੈ ਕੇ ਆਏ ਤੁਸੀਂ ਕਸਟਮਰਾਂ ਵਾਸਤੇ।
ਬਿਲਕੁਲ ਬਿਲਕੁਲ, ਬਹੁਤ ਵਧੀਆ ਆਫਰ ਲੈ ਕੇ ਆਏ ਆਪਾਂ, ਜਿਹਦੇ ਵਿੱਚ ਜਿੱਦਾਂ ਤੁਸੀਂ ਸਾਡੇ ਕੋਲ ਏਸੀ ਲੈਂਦੇ ਆ, ਉਹ 'ਚ ਇੱਕ ਇੱਦਾਂ ਦਾ ਮਾਡਲ ਆਉਂਦਾ, ਬਹੁਤ ਵਧੀਆ ਮਾਡਲ ਆ। ਇਨਵਰਟਰ ਦੇ ਵਿੱਚ 1.5 ਟਨ ਦਾ ਆ। ਉਹਦੇ ਵਿੱਚ ਅਸੀਂ ਸਟੈਪਲਾਈਜ਼ਰ ਔਰ ਫਿਟਿੰਗ ਔਰ ਉਹਦਾ ਕਵਰ ਤੇ ਸਟੈਂਡ ਅਸੀਂ ਨਾਲ ਦਿੰਦੇ ਆ ਉਹਦੇ ਵਿੱਚ। ਤਾਂ ਬਹੁਤ ਵਧੀਆ ਕੁਆਲਿਟੀ ਦੇ ਵਿੱਚ ਆ, ਜਾਪਾਨ ਦੀ ਕੰਪਨੀ ਆ, ਠੀਕ ਹੈ ਜੀ। ਤਾਂ ਤੁਸੀਂ ਵਿਜ਼ਿਟ ਕਰੋ ਜਲਦੀ ਜਲਦੀ SK Telecom Behram Sarishta.
ਤੇ ਭਾਜੀ ਆਹ ਪਏ ਆ ਬਹੁਤ ਸਾਰੇ ਲਿਫਾਫੇ, ਇਹਨਾਂ ਬਾਰੇ ਦੱਸੋ ਜਰਾ।
ਭਾਜੀ ਇੱਦਾਂ ਆ, ਇਹ ਹੈਗੇ ਆ ਜਿੱਦਾਂ ਲੋਕਾਂ ਦੇ ਏਸੀ ਖਰਾਬ ਹੁੰਦੇ ਬਾਹਰਲੀ ਸਾਈਡ ਤੋਂ ਨਾ ਜਾਂ ਅੰਦਰਲੀ ਸਾਈਡ ਤੋਂ ਵੀ ਰੰਗ ਖਰਾਬ ਹੋ ਜਾਂਦਾ, ਉਹ ਕਵਰ ਫ੍ਰੀ ਦੇਵਾਂਗੇ ਆਪਾਂ ਜਿਹੜਾ ਬੰਦਾ ਏਸੀ ਲਵਾਊਗਾ, ਠੀਕ ਹੈ ਜੀ। ਔਰ ਵਾਸ਼ਿੰਗ ਮਸ਼ੀਨ ਦੇ ਵੀ ਆ, ਔਰ ਪਲੱਸ ਇਹ ਜਿਹੜੇ ਕਵਰ ਆ ਬਹੁਤ ਵਧੀਆ ਕੁਆਲਿਟੀ ਦੇ ਵਿੱਚ ਬਣੇ ਹੋਏ ਆ, ਜਿਹੜਾ ਅੱਜ ਤੋਂ ਹੀ ਸਕੀਮ ਸ਼ੁਰੂ ਹੋਊਗੀ ਜਿਹੜਾ ਤੁਹਾਡਾ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ।
ਠੀਕ ਹੈ, ਚੈਨਲ ਸਬਸਕ੍ਰਾਈਬ ਕਰਕੇ ਆਓ ਤੇ ਨਾਲ ਆਪਣੇ ਜਿਹੜੇ ਏਸੀ ਹੋ ਗਏ ਆ, ਫਰਿੱਜ ਵਗੈਰਾ ਜਾਂ ਜਿਹੜੇ ਵੀ ਕਵਰ ਭਾਜੀ ਉਹਨਾਂ ਕੋਲ ਹੈਗੇ ਆ ਤਾਂ ਤੁਸੀਂ ਫ੍ਰੀ ਲਓ। ਤੇ ਭਾਜੀ ਇੱਕ ਵਾਰੀ ਜਿਹੜਾ ਨਵਾਂ ਸਟਾਕ ਆ ਦਿਖਾਓ ਸਾਰਾ ਕਸਟਮਰ।
ਮੇਰੇ ਕੋਲ ਨਾ ਤੁਸੀਂ ਚਾਹੇ ਇਹਦੇ 'ਚ ਛੋਟਾ ਕੋਈ ਛੋਟਾ ਸਮਾਨ ਜਾਂ ਵੱਡਾ ਸਰ ਕੂਲਰ, ਚਾਹੇ ਤੁਸੀਂ ਪੱਖਾ ਲੈਂਦੇ ਆ, ਚਾਹੇ ਫਰਾਟਾ ਲੈਂਦੇ ਆ ਜਾਂ ਏਸੀ ਲੈਂਦੇ ਆ, LED ਲਓਗੇ ਜਾਂ ਓਲਡ ਫੋਨ ਲਓਗੇ ਚਾਹੇ ਦਓਗੇ, ਠੀਕ ਹੈ ਜੀ। ਕੋਈ ਵੀ ਸਮਾਨ ਜਿੱਦਾਂ ਫੋਨ ਹੈਗੇ, ਨਵੇਂ ਫੋਨ ਲਾ ਲਓ, ਕੋਈ 2000 ਤੋਂ ਪਲੱਸ ਵਾਲੀ ਆਈਟਮ ਕੋਈ ਵੀ ਲਾ ਲਓ, ਠੀਕ ਹੈ ਜੀ। ਉਹਦੇ ਵਿੱਚ ਤੁਸੀਂ ਮੇਰੇ ਕੋਲ ਕੋਈ ਵੀ ਸਮਾਨ ਲਓਗੇ, ਇਨਵਰਟਰ ਲੈ ਲਓ, ਏਸੀ ਲੈ ਲਓ, ਵਾਸ਼ਿੰਗ ਮਸ਼ੀਨ, ਫਰਿੱਜ ਲੈ ਲਓ, ਕੋਈ ਵੀ ਆਈਟਮ ਵਗੈਰਾ ਲੈ ਲਓ, ਜਿੱਦਾਂ ਸਟੈਪਲਾਈਜ਼ਰ ਏਸੀ ਦਾ ਲਓਗੇ ਤਾਂ ਵੀ ਕੋਈ ਗੱਲ ਨਹੀਂ, ਤਾਂ ਵੀ ਤੁਹਾਡਾ ਕੂਪਨ ਪਾਇਆ ਜਾਊਗਾ। ਤਾਂ ਅਸੀਂ 31 ਜੁਲਾਈ ਨੂੰ ਅਸੀਂ ਸਕੀਮ ਕੱਢਾਂਗੇ, ਜਿਹੜੇ ਕੂਪਨ ਅਸੀਂ ਪਾਏ ਹੋਣਗੇ, ਠੀਕ ਹੈ ਜੀ। ਉਹਦੇ ਵਿੱਚ 31 ਜੁਲਾਈ ਦੇ ਵਿੱਚ ਤੁਹਾਨੂੰ ਖਾਸੀਅਤ ਹੈ ਕਿ ਉਹ 'ਚ 50 ਇੰਚ BPL ਦੀ 4K LED ਜਿਹੜੀ ਆ ਚੱਲਦੀ ਪਈ ਆ, ਔਰ ਬਹੁਤ ਵਧੀਆ ਕੁਆਲਿਟੀ, ਨਾ ਕਿ ਨਾਨ ਬ੍ਰਾਂਡਡ ਨਹੀਂ, ਜਿੱਦਾਂ ਆਮ ਲੋਕੀ ਸਸਤੀਆਂ ਵੇਚਦੇ ਉਹ ਨਹੀਂ, ਬਹੁਤ ਵਧੀਆ ਕੁਆਲਿਟੀ ਵਿੱਚ 45-46 ਹਜ਼ਾਰ ਰੁਪਏ ਦੀ LED ਜਿਹੜੀ ਅਸੀਂ ਉਹਦੇ 'ਚ ਕੂਪਨ 'ਚ ਕੱਢਾਂਗੇ ਔਰ ਤੁਹਾਨੂੰ ਉਹਦੀ ਵੀਡੀਓ ਵੀ ਦਿਖਾਈ ਜਾਊਗੀ ਬਾਅਦ ਜਦੋਂ ਕੱਢਾਂਗੇ ਨਾ, ਭਾਜੀ ਹੁਣੀ ਆਉਣਗੇ ਫਿਰ ਨਾਲੇ ਜਦੋਂ ਵੀਡੀਓ ਬਣਾਵਾਂਗੇ ਨਾਲ ਦੀ ਨਾਲ, ਨਾਲੇ ਤੁਹਾਨੂੰ ਵੀਡੀਓ ਦਿਖਾਈ ਜਾਊਗੀ ਔਰ ਤੁਸੀਂ ਆ ਵੀ ਸਕਦੇ ਹੋ, ਠੀਕ ਹੈ ਜੀ।
ਜ਼ਰੂਰ ਭਾਜੀ। ਤੇ ਬਾਕੀ ਜਿਹੜੀਆਂ ਆਪਣੇ LCDਆਂ ਲੱਗੀਆਂ ਹੋਈਆਂ, ਇਹਨਾਂ ਬਾਰੇ ਵੀ ਦੱਸੋ।
ਇਹਨਾਂ ਤੇ ਆਪਾਂ ਕੂਪਨ ਦੇਵਾਂਗੇ ਨਾਲ, ਠੀਕ ਹੈ ਜੀ। ਜਿਹੜੀ ਆਹ ਵਾਲੀ ਜਿੱਦਾਂ LED ਹੈਗੀ, ਇਹਦੀ 2 ਸਾਲ ਦੀ ਵਾਪਸੀ ਗਾਰੰਟੀ ਆ ਇਹ LED ਦੀ। ਜਿਹੜੀ ਉੱਪਰ ਅਕਾਈ ਦੀ ਲੱਗੀ ਉਹ 50 ਇੰਚ ਦੀ ਬਹੁਤ ਵਧੀਆ ਕੁਆਲਿਟੀ ਵਿੱਚ ਆ। ਸੈਮਸੰਗ, ਹਾਇਰ, ਆਪਣੇ ਕੋਲ ਸਾਰੇ ਟੌਪ ਦੇ ਬ੍ਰਾਂਡ ਹੁੰਦੇ ਆ, ਆਪਾਂ ਹਲਕਾ ਬ੍ਰਾਂਡ ਨਹੀਂ ਵੇਚਦੇ।
ਠੀਕ ਹੈ ਭਾਜੀ।
ਹਾਂਜੀ।
ਤੇ ਬਾਕੀ ਆਪਣੇ ਏਸੀਆਂ ਬਾਰੇ ਦੱਸੋ ਭਾਜੀ ਜਰਾ, ਕਿਹੜੀ ਕਿਹੜੀ ਕੰਪਨੀ ਆ ਆਪਣੇ ਕੋਲ?
ਏਸੀ ਆਪਣੇ ਕੋਲ ਕੈਰੀਅਰ ਮਿਲ ਜਾਣਗੇ, ਡਾਈਕਨ ਮਿਲ ਜਾਣਗੇ, ਸੈਮਸੰਗ ਔਰ ਅਕਾਈ, ਠੀਕ ਹੈ ਜੀ। ਬਹੁਤ ਬਹੁਤ ਵਧੀਆ ਹੋਰ ਕੁਆਲਿਟੀ ਦੇ ਵੀ ਆਪਣੇ ਕੋਲ ਹੈਗੇ ਆ, ਟਾਟਾ ਵੋਲਟਾਸ, ਲੋਇਡ ਜਾਂ ਇਹ ਉਹ ਜਿੰਨੇ ਬ੍ਰਾਂਡ ਵੀ ਹੈਗੇ ਕਾਫੀ ਆਪਣੇ ਕੋਲ ਹੁੰਦੇ ਆ।
ਠੀਕ ਹੈ ਭਾਜੀ। ਤੇ ਭਾਜੀ ਵਾਸ਼ਿੰਗ ਮਸ਼ੀਨਾਂ ਬਾਰੇ ਵੀ ਦੱਸੋ ਜਰਾ।
ਵਾਸ਼ਿੰਗ ਮਸ਼ੀਨ ਜਿੱਦਾਂ ਬਹੁਤ ਵਧੀਆ ਵਧੀਆ ਕੁਆਲਿਟੀ ਵਿੱਚ ਹਾਇਰ, ਸੈਮਸੰਗ, ਅਕਾਈ, ਕਾਫੀ ਬ੍ਰਾਂਡ ਹੈਗੇ ਆਪਣੇ ਕੋਲ, LG ਵੀ ਹੈਗਾ ਹੈ, ਠੀਕ ਹੈ ਜੀ। ਤਾਂ ਉਹ ਤੁਹਾਡੇ ਸਪੈਸ਼ਲ ਹੈ ਕਿ ਤੁਹਾਡਾ ਕੂਪਨ ਪਾਇਆ ਜਾਊਗਾ ਜਿਹੜਾ 31 ਜੁਲਾਈ ਨੂੰ ਆਪਾਂ ਕੱਢਾਂਗੇ, ਜਿਹਦੇ ਵਿੱਚ LED 50 inch ਦੀ ਹੈਗੀ ਆ, 4K smart.
ਠੀਕ ਹੈ ਭਾਜੀ। ਤੇ ਜਿੱਦਾਂ ਨਾਲ ਆਪਣੇ ਕੋਲ ਆ ਫਰਿੱਜਾਂ ਆ ਗਈਆਂ ਆ, ਤੇ ਇਹਨਾਂ ਬਾਰੇ ਵੀ ਦੱਸੋ ਜਰਾ, ਕਿਹੜੀ ਕਿਹੜੀ ਕੰਪਨੀ ਦੀ ਆਪਣੇ ਕੋਲ ਹੈਗੀ ਆ?
ਆਪਣੇ ਕੋਲ ਸੈਮਸੰਗ, LG, higher, Tata Voltas, ਵਧੀਆ ਵਧੀਆ ਬ੍ਰਾਂਡ ਹੈਗੇ ਜੀ ਸਾਰੇ।
ਠੀਕ ਹੈ ਭਾਜੀ। ਤੇ ਬਾਕੀ ਜਿੱਦਾਂ ਹੋਰ ਵੀ ਬਹੁਤ ਸਾਰਾ ਸਮਾਨ ਆ ਭਾਜੀ ਉਹਨਾਂ ਦੇ ਕੋਲ, ਤੁਹਾਨੂੰ ਦਿਖਾ ਦਈਏ ਇੱਕ ਵਾਰੀ ਕਿ ਜਿੱਦਾਂ ਆਹ ਸਾਰੇ ਮਾਈਕ੍ਰੋਵੇਵ ਹੋ ਗਏ, ਉੱਪਰ ਵਾਟਰ ਪਿਊਰੀਫਾਇਰ ਜਿਹਨੂੰ ਆਪਾਂ ਵਾਟਰ ਫਿਲਟਰ ਵੀ ਕਹਿੰਦੇ ਆ ਨਾ, ਤੇ ਕਾਫੀ ਸਮਾਨ ਹੈਗਾ ਭਾਜੀ ਉਹਨਾਂ ਦੇ ਕੋਲ। ਤੇ ਵੀਡੀਓ ਜ਼ਰੂਰ ਕਰਿਓ ਕੋਈ ਵੀ ਸਮਾਨ ਤੁਸੀਂ ਲੈਂਦੇ ਆ। ਆਹ ਦੇਖੋ ਜੀ, ਜਿਹੜੀ ਫਰਿੱਜ ਆ, ਇਹ ਸਭ ਤੋਂ ਛੋਟੀ ਫਰਿੱਜ ਆ ਇਹ, ਜਿੱਦਾਂ ਦੁਕਾਨ ਦੇ ਵਿੱਚ ਰੱਖਣ ਵਾਸਤੇ ਹੈ ਨਾ, ਜਾਂ ਬੱਸਾਂ ਦੇ ਵਿੱਚ ਵੀ ਤੁਸੀਂ ਲਾ ਸਕਦੇ ਹੋ ਇਸ ਫਰਿੱਜ ਨੂੰ। ਤੇ ਇੱਧਰ ਵੀ ਫਰਿੱਜਾਂ ਹੈਗੀਆਂ ਭਾਜੀ ਉਹਨਾਂ ਦੇ ਕੋਲ ਕਾਫੀ ਪਈਆਂ, ਵਾਸ਼ਿੰਗ ਮਸ਼ੀਨਾਂ ਪਈਆਂ ਆ, 7 ਕਿੱਲੋ ਤੋਂ ਸ਼ੁਰੂ ਹੋ ਜਾਂਦੀ ਆ, ਆਹ ਵੀ 7 ਕਿੱਲੋ, ਉਸ ਤੋਂ ਬਾਅਦ 8 ਕਿੱਲੋ, ਇੱਦਾਂ ਹੀ ਮਤਲਬ ਕਿ ਜਿੱਦਾਂ ਜਿੱਦਾਂ ਆਪਾਂ ਵਧੀ ਜਾਵਾਂਗੇ ਅੱਗੇ ਹੈ ਨਾ, ਉਵੇਂ ਉਵੇਂ ਜਿੱਦਾਂ ਆਪਣੇ ਇੱਥੇ ਆਹ 12 ਕਿੱਲੋ, 11.5 ਕਿੱਲੋ ਦੀ ਹੋ ਗਈ ਆ। ਤੇ ਹਰੇਕ ਤਰ੍ਹਾਂ ਦਾ ਭਾਜੀ ਉਹਨਾਂ ਕੋਲ ਜਦੋਂ ਸਮਾਨ ਹੈਗਾ ਇੱਥੇ। ਏਸੀ ਵਗੈਰਾ ਤੁਸੀਂ ਇਕਾਈ ਕੰਪਨੀ ਦੇ ਹੋ ਗਏ, ਕੈਰੀਅਰ ਦੇ, ਡਾਈਕਨ ਦੇ, ਕਿਸੇ ਵੀ ਕੰਪਨੀ ਦਾ ਭਾਜੀ ਉਹਨਾਂ ਕੋਲ ਲੈ ਸਕਦੇ ਆ। ਭਾਜੀ ਹੋਰ ਕੋਈ ਆਫਰ ਦੱਸੋ ਸਾਡੇ ਵਿਊਅਰਾਂ ਨੂੰ।
ਹੋਰ ਸਪੈਸ਼ਲ ਆਫਰ ਹੈਗੀ ਹੈ, ਬਜਾਜ ਦੇ ਓਲਡ ਕਸਟਮਰ ਹੈਗੇ ਆ, ਉਹਨਾਂ ਵਾਸਤੇ ਆ। ਤੁਸੀਂ ਪੁਰਾਣਾ ਕੂਲਰ ਲੈ ਕੇ ਆਓ, ਨਵਾਂ ਕੂਲਰ ਲੈ ਜਾਓ, ਠੀਕ ਹੈ ਜੀ। ਬਾਕੀ ਪੈਸੇ ਸਾਰੇ ਆਸਾਨ ਕਿਸ਼ਤਾਂ, ਠੀਕ ਹੈ ਜੀ। ਏਸੀ ਪੁਰਾਣਾ ਲੈ ਕੇ ਆਓ, ਜਿੱਦਾਂ ਖਰਾਬ ਵੀ ਹੋ ਜਾਂਦੇ ਆ ਤਾਂ ਵੀ ਕੋਈ ਗੱਲ ਨਹੀਂ, ਪੁਰਾਣਾ ਲੈ ਕੇ ਆਓ, ਨਵਾਂ 5 ਸਟਾਰ ਏਸੀ ਲੈ ਜਾਓ, ਪੈਸਾ ਕੋਈ ਪਹਿਲਾਂ ਦੇਣ ਦੀ ਲੋੜ ਨਹੀਂ, ਬਾਕੀ ਸਾਰੇ ਪੈਸੇ ਆਸਾਨ ਕਿਸ਼ਤਾਂ ਦੇ।
ਤੇ ਭਾਈ ਜਿੱਦਾਂ ਕਈ ਵਾਰੀ ਆਪਣੇ ਜਿਹੜੇ ਲੋਕ ਆਉਂਦੇ ਆ, ਕਸਟਮਰ ਆਉਂਦੇ, ਉਹਨਾਂ ਕੋਲ ਬਜਾਜ ਕਾਰਡ ਨਹੀਂ ਹੁੰਦਾ, ਤੇ ਉਹਨਾਂ ਦੀ ਕੋਈ ਹੋਰ ਵੀ ਸਹੂਲਤ ਹੈਗੀ ਉਹਨਾਂ ਵਾਸਤੇ ਕਿ ਉਹ ਕਿਸੇ ਹੋਰ ਤਰੀਕੇ ਨਾਲ ਵੀ ਤੁਹਾਡੇ ਕੋਲ ਜਿੱਦਾਂ EMI ਵਗੈਰਾ 'ਤੇ ਸਮਾਨ ਲੈ ਸਕਦੇ ਆ?
ਹਾਂਜੀ, ਬਿਲਕੁਲ, ਸਾਡੇ ਕੋਲ ਸੈਮਸੰਗ ਫਾਈਨਾਂਸ ਵੀ ਹੈਗਾ, ਬਜਾਜ ਹੋਮ ਕ੍ਰੈਡਿਟ ਔਰ ਸਾਡੇ ਪ੍ਰਾਈਵੇਟ ਦੋ ਫਾਈਨਾਂਸ ਕੰਪਨੀਆਂ ਸਾਡਾ ਟਾਈ ਅਪ ਹੈਗਾ, ਅਸੀਂ ਉਹਦੇ ਵਿੱਚ ਵੀ ਫਾਈਨਾਂਸ ਕਰਦੇ ਹਾਂ, ਔਰ ਪੇਟੀਐਮ ਫਾਈਨਾਂਸ ਵੀ ਕਰਦੇ ਅਸੀਂ।
ਠੀਕ ਹੈ ਭਾਜੀ। ਤੇ ਬਾਕੀ ਜਿੱਦਾਂ ਨਾ ਇੱਥੇ ਕੂਲਰ ਦੇਖਿਆ ਸੀਗਾ ਭਾਜੀ ਆਪਾਂ, ਆ ਵੋਲਟਸ, ਟਾਟਾ ਵੋਲਟਸ, ਇਸ ਕੂਲਰ ਬਾਰੇ ਵੀ ਥੋੜ੍ਹੀ ਜਾਣਕਾਰੀ ਦਿਓ।
ਇਹਦੇ ਜਿੱਦਾਂ ਏਸੀ ਵਾਲਾ ਬਲੋਅਰ ਚੱਲਦਾ ਨਾ, ਉਹੀ ਟਾਈਪ ਦਾ ਇਹ ਕੂਲਰ ਹੈ, ਬਹੁਤ ਵਧੀਆ ਕੁਆਲਿਟੀ ਵਿੱਚ, ਸਵਿੰਗ ਵੀ ਚੱਲਦੀ ਆ, ਲੈਫਟ ਰਾਈਟ ਚੱਲਦੀ ਸਭ ਕੁਝ।
ਔਰ ਸਾਰੇ ਪਾਸੇ ਇਹਦੇ ਜਾਲੀਆਂ ਹੈਗੀਆਂ, ਘਾਹ ਵੀ ਲੱਗਾ ਹੋਇਆ ਚਾਰੇ ਪਾਸੇ, ਬਹੁਤ ਵਧੀਆ ਕੁਆਲਿਟੀ ਹੈ।
ਠੀਕ ਹੈ ਭਾਜੀ। ਓਕੇ, ਤੇ ਜਿੱਦਾਂ ਜੇ ਕਿਸੇ ਨੇ ਬਜਾਜ ਕਾਰਡ ਬਣਾਉਣਾ ਹੋਵੇ ਭਾਜੀ?
ਬਜਾਜ ਕਾਰਡ ਜਿਹੜੇ ਹੁਣ ਤੁਹਾਡੇ ਚੈਨਲ ਨਾਲ ਜੁੜੇ ਹੋਏ ਆ, ਉਹਨਾਂ ਨੂੰ ਫ੍ਰੀ ਆਫ ਕਾਸਟ ਬਣਾ ਕੇ ਦੇਵਾਂ ਬਜਾਜ ਦਾ ਕਾਰਡ।
ਠੀਕ ਹੈ ਭਾਜੀ, ਜਿਹੜੇ ਵੀ ਬੰਦੇ ਸਾਡੀ ਵੀਡੀਓ ਨੂੰ ਸ਼ੇਅਰ ਕਰਨਗੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਉਣਗੇ, ਉਹਨਾਂ ਲਈ ਭਾਜੀ ਹੁਣੀ ਬਜਾਜ ਕਾਰਡ ਫ੍ਰੀ ਬਣਾ ਕੇ ਦੇਣਗੇ।
ਫ੍ਰੀ ਆਫ ਬਣਾ ਕੇ ਦੇਵਾਂਗੇ, ਕੋਈ ਵੀ ਸਮਾਨ ਲੈਣ ਤੇ ਫ੍ਰੀ ਆਫ ਕਾਸਟ ਬਜਾਜ ਦਾ ਕਾਰਡ ਦੇਵਾਂਗੇ।
ਤੇ ਭਾਈ ਜਿੱਦਾਂ ਅੱਜ ਕੱਲ੍ਹ ਮਾਰਕੀਟ 'ਚ ਚੱਲ ਰਿਹਾ ਕਿ ਤੁਸੀਂ ਕੋਈ ਪੁਰਾਣਾ ਕੂਲਰ ਲੈ ਕੇ ਆਓ, ਉਹ ਵੀ ਦੱਸ ਦਿਓ ਕਿ ਕਸਟਮਰਾਂ ਨੂੰ ਕਿ ਕਿੰਨੇ ਕੁ ਪ੍ਰਾਈਸ ਦਾ ਤੁਸੀਂ ਕੂਲਰ ਖਰੀਦੋਗੇ ਤਾਂ ਅਸੀਂ ਪੁਰਾਣਾ ਤੁਹਾਡਾ ਕੂਲਰ ਕੱਟਾਂਗੇ।
ਹਾਂ ਬਿਲਕੁਲ, ਪੁਰਾਣਾ ਪੁਰਾਣਾ ਕੂਲਰ ਤੁਸੀਂ ਜਿੱਦਾਂ ਕੋਈ ਵੀ ਲੈ ਕੇ ਆਓ, ਠੀਕ ਹੈ ਜੀ, ਤਾਂ ਨਵਾਂ ਕੂਲਰ ਲੈ ਜਾਓ। ਜਿਹੜੇ ਡਾਊਨ ਪੇਮੈਂਟ, ਜਿੱਦਾਂ ਓਲਡ ਕਸਟਮਰ ਦੀ ਸਪੈਸ਼ਲ ਆਫਰ ਹੁੰਦਾ ਹੈ, ਉਹ ਲੋਕੀ ਦੱਸਦੇ ਨਹੀਂ ਹੈਗੇ। ਜਿਹੜੇ ਸਪੈਸ਼ਲ ਓਲਡ ਕਸਟਮਰ ਹੈ ਨਾ, ਉਹਨਾਂ ਵਾਸਤੇ ਇਹ ਸਪੈਸ਼ਲ ਆਫਰ ਹੁੰਦਾ ਹੈ। ਜਿੱਦਾਂ ਪੁਰਾਣਾ ਕੂਲਰ ਲਿਆਓ, ਨਵਾਂ ਲੈ ਜਾਓ, ਪੁਰਾਣੀ ਫਰਿੱਜ ਲੈ ਕੇ ਆਓ, ਨਵੀਂ ਲੈ ਜਾਓ, ਠੀਕ ਹੈ ਜੀ। ਏਸੀ ਹੈਗਾ, ਤੁਸੀਂ ਏਸੀ ਲੈ ਕੇ ਆਓ ਪੁਰਾਣਾ, ਤੁਸੀਂ ਪੱਖਾ ਪੁਰਾਣਾ ਲੈ ਕੇ ਆਓ, ਅਸੀਂ ਨਵਾਂ ਪੱਖਾ ਤੁਹਾਨੂੰ ਜਿਹੜਾ ਦੇਵਾਂਗੇ, ਨਾਲ ਥੋੜ੍ਹੇ ਬਹੁਤੇ ਜਿਹੜੇ ਪੈਸੇ ਲਵਾਂਗੇ ਤੁਹਾਡੇ।
ਠੀਕ ਹੈ ਜੀ। ਤੇ ਬਾਕੀ ਜਿੱਦਾਂ ਭਾਜੀ ਨੇ ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ ਕਿਹੜੇ BPL ਦੀ ਜਿਹੜੀ ਆ ਆਪਣੇ LED ਆ ਕਿ ਇਹ ਕੂਪਨ ਦੇ ਵਿੱਚ ਕੱਢੀ ਜਾਊਗੀ। ਤੇ ਕੋਈ ਵੀ ਤੁਸੀਂ ਜੇਕਰ ਸਮਾਨ ਖਰੀਦਦੇ ਆ ਭਾਜੀ ਉਹਨਾਂ ਕੋਲੋਂ, ਕੋਈ ਹੋਮ ਥੀਏਟਰ ਹੋ ਗਿਆ, LED ਕੋਈ ਹੋ ਗਈ, ਏਸੀ, ਫਰਿੱਜਾਂ, ਵਾਸ਼ਿੰਗ ਮਸ਼ੀਨ, ਮਤਲਬ ਕੋਈ ਵੀ ਸਮਾਨ, ਇੱਥੋਂ ਤੱਕ ਕਿ ਕੋਈ ਮੋਬਾਇਲ ਵਗੈਰਾ ਸੈਕਿੰਡ ਹੈਂਡ ਵੀ ਲੈਂਦੇ ਆ ਜਾਂ ਵੇਚਦੇ ਵੀ ਆ ਭਾਜੀ ਉਹਨਾਂ ਨੂੰ, ਹੈ ਨਾ, ਉਹਦੇ ਵਿੱਚ ਵੀ ਤੁਹਾਡਾ ਕੂਪਨ ਪਾਇਆ ਜਾਊਗਾ।
ਆਹ ਦੇਖੋ, ਜਿਹੜਾ ਫਿਲਟਰ ਹੈਗਾ ਸਾਹਮਣੇ ਲੱਗਿਆ, ਇਹਦੀ ਬਾਜ਼ਾਰ ਦੀ ਕੀਮਤ 5-6 ਹਜ਼ਾਰ ਦੀ ਹੁੰਦੀ ਹੈ। ਆਪਾਂ 4500 ਦਾ, ਨਾਲ ਇਹਦੇ ਪੱਖਾ ਵੀ ਫ੍ਰੀ ਦੇਵਾਂਗੇ। 4500 ਦਾ ਫਿਲਟਰ ਦੇਵਾਂਗੇ ਔਰ ਨਾਲ ਪੱਖਾ ਫ੍ਰੀ ਦੇਵਾਂਗੇ।
ਲਓ ਵੀ ਮਿੱਤਰੋ, ਇਹ ਵੀ ਨਵੀਂ ਸਕੀਮ ਹੁਣ ਭਾਜੀ ਹੁਣੀ ਆਫਰ ਕੱਢ ਦਿੱਤੀ ਆ ਆਪਣੇ ਖੜੇ ਖੜੇ।
ਉਹ ਵੀ ਤੁਹਾਡੇ ਆਇਆ ਕਰਕੇ ਕੱਢੀ, ਤੁਹਾਡੇ ਆਇਆ ਕਰਕੇ।
ਲਓ ਜੀ, ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਤੇ ਭਾਜੀ ਹੁਣੀ ਕਹਿੰਦੇ ਆ ਕਿ ਇੱਥੇ ਆਓ ਤੇ ਕੋਈ ਵੀ ਆਪਣੇ ਇਹਦੇ ਵਿੱਚ ਤੁਸੀਂ ਜਿਹੜਾ ਵਾਟਰ ਫਿਲਟਰ ਲੈ ਜਾਓ ਤੇ ਨਾਲ ਤੁਹਾਨੂੰ ਇੱਕ ਪੱਖਾ ਫ੍ਰੀ ਦਿੱਤਾ ਜਾਊਗਾ।
ਆਫਰ ਜਿਹੜਾ ਆ 27/5/2024 ਤੋਂ ਸ਼ੁਰੂ ਹੁੰਦਾ। ਪਹਿਲੇ ਜਿਹੜੇ ਮੇਰੇ ਭਰਾ ਭੈਣ ਕੁਛ ਲੈ ਕੇ ਗਏ ਆ, ਜਿਹੜੇ ਏਸੀ ਲੈ ਗਏ ਪਹਿਲਾਂ ਜਾਂ ਕੂਲਰ ਲੈ ਗਏ ਆ, ਉਹਨਾਂ ਦੇ ਅਸੀਂ ਕੂਪਨ ਕੱਟ ਦਾਂਗੇ, ਅਸੀਂ ਕੂਪਨ ਉਹਨਾਂ ਨੂੰ ਦੇ ਦਾਂਗੇ, ਠੀਕ ਹੈ ਜੀ। ਅਸੀਂ ਪਹਿਲਾਂ ਸਕੀਮ ਨਹੀਂ ਲਿਆ ਸਕੇ, ਲੇਕਿਨ ਹੁਣ ਅਸੀਂ ਇਹਨੂੰ ਤੁਹਾਨੂੰ ਕੂਪਨ ਦੇ ਉਹ ਕੱਟ ਦਾਂਗੇ। ਸਾਨੂੰ ਆ ਕੇ ਮਿਲ ਲਓ, ਵਿਜ਼ਿਟ ਕਰ ਲਓ SK Telecom, ਤਾਂ ਅਸੀਂ ਉਹਦੇ ਤੁਹਾਡੇ ਜਿਹੜੇ ਸਕੀਮ ਵਾਲਾ ਕੂਪਨ ਕੱਟਣਾ ਨਾ, ਜਿਹੜੀ ਤੁਹਾਡੀ ਪਰਚੀ ਪਾਉਣੀ ਉਹ ਅਸੀਂ ਪਾ ਦਾਂਗੇ, ਠੀਕ ਹੈ ਜੀ।
ਤੇ ਜਿੱਦਾਂ ਭਾਜੀ ਨੇ ਦੱਸਿਆ ਕਿ ਜਿਹੜੇ 27 ਤਰੀਕ ਨੂੰ ਭਾਜੀ ਹੁਣਾਂ ਕੋਲੋਂ ਕੋਈ ਵੀ ਸਮਾਨ ਲੈ ਕੇ ਗਏ ਹੋ ਆ, ਉਹਨਾਂ ਦਾ ਜਿਹੜਾ ਭਾਜੀ ਹੁਣੀ ਕਿ ਕੂਪਨ ਕੱਟ ਦੇਣਗੇ ਤੇ ਉਹ ਆਪਣਾ ਕੂਪਨ ਭਾਜੀ ਉਹਨਾਂ ਕੋਲੋਂ ਵਾਪਸ ਆ ਕੇ ਤੇ ਲਿਜਾ ਸਕਦੇ ਆ। ਇਹ ਵੀਡੀਓ ਅੱਜ ਸ਼ੂਟ ਕਰ ਰਹੇ ਜੀ ਆਪਾਂ ਅੱਜ 28/5/2024 ਨੂੰ। ਤੇ ਇਹ ਜਿਹੜਾ ਭਾਜੀ ਆਫਰ ਆ ਕਿੰਨੇ ਦਿਨਾਂ ਵਾਸਤੇ ਇਹ ਜਿਹੜੀ ਚੱਲ ਰਹੀ ਆ ਆਪਣੀ?
ਇਹ ਆਫਰ ਹੈਗਾ ਆ ਆਪਣੇ 31 ਜੁਲਾਈ।
ਤੇ ਉਸ ਤੋਂ ਪਹਿਲਾਂ ਪਹਿਲਾਂ ਜਿੰਨਾ ਵੀ ਤੁਸੀਂ ਸਮਾਨ ਖਰੀਦਦੇ ਆ, ਮਤਲਬ ਕਿ ਅੱਜ 28/5/2024 ਤੋਂ ਬਾਅਦ ਤੋਂ ਲੈ ਕੇ ਆਪਣੇ 31/7/2024 ਤੱਕ, ਸੱਤਵੇਂ ਮਹੀਨੇ ਤੱਕ ਜਿੰਨਾ ਵੀ ਤੁਸੀਂ ਸਮਾਨ ਖਰੀਦਦੇ ਆ, ਕੋਈ ਵੀ ਸਮਾਨ ਲੈ ਲਓ ਇਹਨਾਂ ਦੇ ਵਿੱਚੋਂ, ਤੇ ਤੁਸੀਂ ਉਸ ਦੇ ਵਿੱਚ ਜਿੰਨੇ ਵੀ ਕੂਪਨ ਪਾਉਂਦੇ ਆ, ਉਹ ਕੂਪਨ ਜਿਹੜੇ ਆ ਕੇ 31/7/2024 ਨੂੰ ਕੱਢੇ ਜਾਣਗੇ। ਤੇ ਭਾਜੀ ਉਹਨਾਂ ਕੋਲ ਇੱਥੇ ਸੀਲਿੰਗ ਫੈਨ ਵੀ ਹੁੰਦੇ ਆ, ਕਾਫੀ ਕੰਪਨੀਜ਼ ਦੇ ਪਏ ਹੋਏ, ਤੇ ਨਾਲ ਨਾਲ ਭਾਜੀ ਉਹਨਾਂ ਕੋਲ ਇਨਵਰਟਰ ਵਗੈਰਾ ਵੀ ਹੈਗੇ ਆ। ਤੇ ਇੱਕ ਕਰੋ ਜੀ ਚੈੱਕ, ਭਾਜੀ ਉਹਨਾਂ ਕੋਲ ਸਾਰੀਆਂ ਕੰਪਨੀਆਂ ਦੇ ਜਿਹੜੇ ਸੈਕਿੰਡ ਹੈਂਡ ਮੋਬਾਈਲ ਹੁੰਦੇ ਆ, ਆਈਫੋਨ, ਸੈਮਸੰਗ, ਵੀਵੋ, ਓਪੋ। ਜੇਕਰ ਤੁਸੀਂ ਇਹਨਾਂ 'ਚੋਂ ਕੋਈ ਵੀ ਮੋਬਾਈਲ ਖਰੀਦਦੇ ਆ ਸੈਕਿੰਡ ਹੈਂਡ ਵੀ, ਤਾਂ ਤੁਹਾਡਾ ਜਿਹੜਾ ਕਿ ਕੂਪਨ ਪਾਇਆ ਜਾਵੇਗਾ।
ਤੇ ਤੁਸੀਂ ਇਸ ਦੇ ਥਰੂ ਵੀ ਜਿਹੜਾ ਕਿ ਆਪਣਾ ਕੂਪਨ ਪਾ ਸਕਦੇ ਆ। ਜਿੱਦਾਂ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਗਰਮੀਆਂ ਦਾ ਸੀਜ਼ਨ ਆ ਕਿ ਬਹੁਤ ਲੋਕ ਜਿਹੜੇ ਆ ਕਿ ਘੁੰਮਣ ਫਿਰਨ ਜਾਂਦੇ ਆ, ਹੈ ਨਾ, ਕੋਈ ਪਹਾੜਾਂ ਵਿੱਚ ਜਿੱਦਾਂ ਮਨਾਲੀ ਵਗੈਰਾ, ਤੇ ਮੋਬਾਇਲਾਂ ਵਾਸਤੇ ਜਿੱਦਾਂ ਜਾਂ ਟੂਰਿਸਟਾਂ ਵਾਸਤੇ ਕੋਈ ਆਫਰ, ਕੋਈ ਉੱਦਾਂ ਦੀ ਚੀਜ਼ ਦਿਖਾਓ ਕਿ ਜਿਹੜੀ ਉਹਨਾਂ ਲਈ ਬੈਸਟ ਆ ਤੇ ਪ੍ਰਾਈਸ ਵੀ ਸਹੀ ਹੋਵੇ।
ਇਹ ਦੇਖੋ, MI ਦਾ 20000 mAh ਵਿੱਚ ਪਾਵਰ ਬੈਂਕ ਹੈ, ਠੀਕ ਹੈ ਜੀ।
20000 mAh ਦੀ ਪਾਵਰ ਬੈਂਕ।
20000 mAh ਦੀ। ਇਹਦੀ ਬਾਜ਼ਾਰ ਦੀ ਕੀਮਤ ਹੈਗੀ ਤਕਰੀਬਨ 1800-1900 ਰੁਪਇਆ, ਅਸੀਂ ਦਿਆਂਗੇ ਤੁਹਾਨੂੰ 950 ਰੁਪਏ ਵਿੱਚ।
ਲਓ ਵੀ ਮਿੱਤਰੋ, 950 ਰੁਪਏ ਦੀ 20000 mAh, ਅੱਧੋ ਅੱਧੀ ਰੇਟ ਦਾ ਫਰਕ, 20000 mAh ਦੀ MI ਦੀ ਪਾਵਰ ਬੈਂਕ।
ਅੱਧੋ ਅੱਧੀ ਦਾ ਫਰਕ।
ਵੀ ਭਾਜੀ ਹੁਣਾਂ ਦੇ ਕੋਲ ਹੋਰ ਵੀ ਬਹੁਤ ਸਾਰੀਆਂ ਪਾਵਰ ਬੈਂਕਾਂ ਆ। ਭਾਜੀ, ਇਸ ਪਾਵਰ ਬੈਂਕ ਬਾਰੇ ਦੱਸੋ ਜਰਾ।
ਇਹ ਵੀ 1 ਸਾਲ ਦੀ ਵਾਰੰਟੀ ਦੇ ਨਾਲ ਆ, ਰਿਪਲੇਸਮੈਂਟ ਗਰੰਟੀ ਦੇ ਨਾਲ, ਠੀਕ ਹੈ ਜੀ।
ਠੀਕ ਹੈ ਜੀ।
ਇਹ ਤੁਹਾਨੂੰ ਬਾਜ਼ਾਰ ਦਾ ਕੀਮਤ ਹੈਗੀ ਇਹਦੀ 1500 ਰੁਪਇਆ। ਪਾਕਟ ਪਾ ਕੇ ਪਾਵਰ ਬੈਂਕ ਆ, ਬਹੁਤ ਵਧੀਆ। ਇਹ ਤੁਹਾਨੂੰ ਦਿਆਂਗੇ ਆਪਾਂ 900 ਰੁਪਏ ਦੀ।
ਲਓ ਵੀ ਮਿੱਤਰੋ, ਸਿਰਫ 900 ਰੁਪਏ ਦੇ ਵਿੱਚ ਆ ਵੀ ਤੁਹਾਨੂੰ ਪਾਵਰ ਬੈਂਕ ਜਿਹੜੀ ਆ ਮਿਲ ਸਕਦੀ ਆ।
ਇਹ ਜਿਹੜੀ ਹੈਗੀ, ਇਹ ਵੀ 1 ਸਾਲ ਦੀ ਗਰੰਟੀ ਨਾਲ 12 ਵੋਲਟ ਦੇ ਵਿੱਚ ਆ, ਠੀਕ ਹੈ ਜੀ, 12 ਵਾਟ ਦੇ ਵਿੱਚ। ਬਹੁਤ ਵਧੀਆ ਕੁਆਲਿਟੀ, 1 ਸਾਲ ਦੀ ਰਿਪਲੇਸਮੈਂਟ ਗਰੰਟੀ, ਇੰਟੈਕਸ ਕੰਪਨੀ। ਇਹ ਤੁਹਾਨੂੰ ਦਿਆਂਗੇ 750 ਰੁਪਏ ਦੀ।
ਲਓ ਜੀ, 750, 900 ਤੇ 950।
ਇੱਕ ਆ ਬਹੁਤ ਵਧੀਆ ਕੁਆਲਿਟੀ ਵਿੱਚ 22.5 ਵਾਟ, ਜਿਹੜੇ ਹੁਣ ਬਹੁਤ ਫਾਸਟ ਵਿੱਚ ਚੱਲਦੇ ਆ। ਇਹਦੀ ਕੀਮਤ ਬਾਜ਼ਾਰ ਦੀ ਹੈਗੀ 2400-2500 ਰੁਪਈਆ, ਆਪਾਂ ਤੁਹਾਨੂੰ ਦਿਆਂਗੇ ਸਾਰੀ 1150 ਰੁਪਏ ਦੀ।
ਲਓ ਵੀ ਮਿੱਤਰੋ, 1150 ਰੁਪਏ ਦੇ ਵਿੱਚ ਜਿਹੜੀ ਕਿ ਆ ਸਪੀਡ ਚਾਰਜਰ ਵਾਲੀ ਆ, ਜਿੰਨਾ ਜਲਦੀ ਜਿਹੜਾ ਕਿ ਫੋਨ ਚਾਰਜ ਹੁੰਦਾ ਆ। ਜਿੱਦਾਂ ਤੁਹਾਨੂੰ ਪਤਾ ਅੱਜ ਕੱਲ੍ਹ 22 ਵਾਟ ਜਿਹੜਾ ਦੇਖੋ ਚਾਰਜਿੰਗ ਲਿਖੀ ਹੈ ਇਹਨਾਂ ਨੇ, ਫਾਸਟ ਚਾਰਜਰ। ਤੇ ਤੁਸੀਂ ਇਹ ਵੀ ਇਹਨਾਂ ਕੋਲ ਪਾਵਰ ਬੈਂਕਾਂ ਮਤਲਬ ਕਾਫੀ ਸਟਾਕ ਪਏ ਆ, ਜਿਹੜੇ ਬੰਦੇ ਟੂਰਿਸਟ ਘੁੰਮਣ ਫਿਰਨ ਦੇ ਸ਼ੌਕੀਨ ਆ, ਤੇ ਏਅਰਪੋਰਟ ਵਗੈਰਾ ਭਾਈ ਉਹਨਾਂ ਕੋਲ ਕਾਫੀ ਪਏ ਹੋ ਆ। ਭਾਜੀ, ਇਹਨਾਂ ਬਾਰੇ ਵੀ ਦੱਸੋ ਜਰਾ।
ਇਹ ਤੇ ਬਾਜ਼ਾਰ ਦੇ ਵਿੱਚ ਇਹਦੀ ਕੀਮਤ ਹੈਗੀ 1700 ਰੁਪਈਆ, ਅਸੀਂ ਤੁਹਾਨੂੰ ਦਿਆਂਗੇ 999 ਰੁਪਏ ਵਿੱਚ, 1 ਸਾਲ ਦੀ ਵਾਪਸੀ ਗਰੰਟੀ ਦੇ ਨਾਲ।
ਲਓ ਜੀ, 1 ਸਾਲ ਦੀ ਵਾਪਸੀ ਗਾਰੰਟੀ ਆ ਇਸ ਏਅਰਪੋਰਟਾਂ ਦੇ ਉੱਪਰ, ਤੇ ਤੁਸੀਂ ਇਹ ਵੀ ਇੱਥੋਂ ਲੈ ਸਕਦੇ ਹੋ ਭਾਜੀ ਉਹਨਾਂ ਦੇ ਕੋਲੋਂ। ਤੇ ਭਾਜੀ, ਹੁਣ ਆਪਾਂ ਚੱਲਦੇ ਹਾਂ ਦੂਸਰੀ ਦੁਕਾਨ ਤੇ, ਤੇ ਥੋੜ੍ਹਾ ਸਟਾਕ ਆਪਾਂ ਉੱਧਰਲਾ ਵੀ ਦਿਖਾ ਦਈਏ ਕਸਟਮਰਾਂ ਨੂੰ। ਲਓ ਵੀ ਮਿੱਤਰੋ, ਕਰੋ ਜਰਾ ਚੈੱਕ ਇੱਧਰ ਜਿਹੜਾ ਦੂਸਰੀ ਦੁਕਾਨ ਭਾਜੀ ਉਹਨਾਂ ਦੀ। ਇੱਥੇ ਭਾਈ ਉਹਨਾਂ ਨੇ ਆਪਣਾ ਸਾਰਾ ਸਟਾਕ ਰੱਖਿਆ ਹੋਇਆ ਜੀ। ਦੇਖੋ ਇੱਧਰ ਇਨਵਰਟਰ ਹੀ ਇਨਵਰਟਰ ਆ, ਸਾਰੀਆਂ ਕੰਪਨੀਆਂ ਦੇ ਇਨਵਰਟਰ ਆ, ਲੂਮੀਨਸ ਵਗੈਰਾ ਜਿੱਦਾਂ ਭਾਈ ਉਹਨੇ ਰੱਖੇ ਹੋਏ ਆ, ਸੀਲਿੰਗ ਫੈਨ ਹੋ ਗਏ ਹਰੇਕ ਕੰਪਨੀ ਦੇ, ਇੱਧਰ ਅਲਮਾਰੀ ਵਗੈਰਾ ਹੋ ਗਈ ਆ। ਠੀਕ ਆ ਜੀ, ਸਾਰਾ ਹੀ ਸਮਾਨ ਆ ਭਾਈ ਉਹਨਾਂ ਕੋਲ। ਇੱਕ ਵਾਰ ਤੁਸੀਂ ਦੁਕਾਨ 'ਤੇ ਵਿਜ਼ਿਟ ਜ਼ਰੂਰ ਕਰ ਲਿਓ। ਬਾਕੀ ਜਿੱਦਾਂ ਕਿ ਕੂਪਨ ਤਾਂ ਭਾਈ ਹੁਣੀ ਪਾਉਣਾ ਹੀ ਪਾਉਣਾ ਆ, ਉਹਦੇ ਨਾਲ ਜਿੱਦਾਂ ਕਿ ਨਾ ਆਫਰ ਪ੍ਰਾਈਸ ਚੱਲ ਰਹੇ ਆ ਕਿ ਤੁਹਾਨੂੰ ਥੋੜ੍ਹੇ ਘੱਟ ਰੇਟ ਦੇ ਉੱਤੇ ਭਾਜੀ ਹੁਣੀ ਜਿਹੜੇ ਕਿ ਆ ਆਪਣੇ ਦੂਜਾ ਸਾਰਾ ਸਮਾਨ ਦੇ ਰਹੇ ਆ ਬਿਲਕੁਲ ਘੱਟ ਰੇਟ ਦੇ ਉੱਪਰ। ਤੇ ਆਫਰ ਜਿਹੜੀ ਆ ਇਹ 31/7/2024 ਤੱਕ ਹੀ ਆ। ਤੇ ਆਹ ਦੇਖ ਲਓ ਜੀ ਕੂਲਰ, ਹੋਰ ਛੋਟੇ ਕੂਲਰ। ਲਓ ਵੀ ਮਿੱਤਰੋ, ਦੂਜੀ ਦੁਕਾਨ ਤੇ ਗਏ ਆ ਆਪਾਂ। ਆ ਭਾਜੀ, ਇੱਧਰ ਵੀ ਦਿਖਾਓ ਸਟਾਕ ਜਰਾ ਸਾਡੇ ਕਸਟਮਰਾਂ ਨੂੰ, ਸਬਸਕ੍ਰਾਈਬਰਾਂ ਨੂੰ।
ਆਹ ਦੇਖੋ ਇਧਰਲੀ ਸਾਈਡ ਤੇ ਜਿੱਦਾਂ ਕੂਲਰ ਹੈਗੇ ਖੋਸਲਾ ਕੰਪਨੀ ਦਾ, ਬਹੁਤ ਵਧੀਆ ਬ੍ਰਾਂਡ ਦੇ ਵਿੱਚ। ਆਮ ਲੋਕੀ 13-14 ਹਜ਼ਾਰ ਦੇ ਵਿੱਚ ਹੈ, ਆਪਾਂ ਇੱਕੋ ਹੀ ਰੇਟ ਰੱਖਿਆ ਦਾ 11,900।
ਲਓ ਜੀ, 11,900 ਰੁਪਏ ਦਾ ਆਹ ਵਾਲਾ ਕੂਲਰ ਤੁਸੀਂ ਲਿਜਾ ਸਕਦੇ ਆ। ਤੇ ਬਾਕੀ ਭਾਜੀ ਹੋਰ ਵੀ ਦਿਖਾਓ, ਜਿੱਦਾਂ ਇਨਵਰਟਰ ਵਗੈਰਾ ਆਪਣੇ ਕੋਲ ਹੈਗੇ।
EM star ਦੇ ਵੀ ਕੂਲਰ ਹੈਗੇ ਆਪਣੇ ਕੋਲ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ, ਦੇਖੋ।
ਕੁਆਲਿਟੀ ਮਾਰਾ ਤੁਸੀਂ ਚੈੱਕ ਕਰ ਸਕਦੇ ਆ ਭਾਈ ਹੁਣਾਂ ਕੋਲ, ਇਹ ਪਲਾਸਟਿਕ ਦੇ ਵਿੱਚ ਆਉਂਦਾ ਜਿੱਦਾਂ ਕੂਲਰ, ਹੈਵੀ ਪਲਾਸਟਿਕ ਆ। ਤਾਂ ਇੱਧਰ ਆਹ ਦੇਖ ਲਓ ਜੀ।
ਇਹ ਡਿਜ਼ਾਈਨ ਬਹੁਤ ਸੋਹਣਾ ਹੈ।
ਭਾਈ, ਜਿੱਦਾਂ ਸਾਡੇ ਸਬਸਕ੍ਰਾਈਬਰਾਂ ਨੂੰ ਹੁਣ ਇਨਵਰਟਰ ਵਗੈਰਾ ਵੀ ਦਿਖਾਓ, ਜਿੱਦਾਂ ਗਰਮੀਆਂ ਵਿੱਚ ਬਹੁਤ ਜ਼ਿਆਦਾ ਲੋੜ ਪੈਂਦੀ ਆ।
ਸਾਡੇ ਕੋਲ ਸਪੈਸ਼ਲ ਆ ਇਨਵਰਟਰ ਹੈਗੇ ਆ, ਜਿਹਦੇ ਵਿੱਚ ਆਮ ਤੁਸੀਂ ਇਨਵਰਟਰ ਬਾਜ਼ਾਰ 'ਚ ਕੋਈ ਲਓਗੇ, 3 ਸਾਲ ਦੀ ਵਾਰੰਟੀ ਮਿਲਦੀ ਹੈ। 3 ਸਾਲ ਦੀ ਵਾਰੰਟੀ ਤਾਂ ਹੈਗੀ ਹੈ, 10 ਸਾਲ ਤਕਰੀਬਨ ਇਹਦਾ ਜਿਹੜਾ ਸਟਾਰਟਰ ਉਹ ਹੈਗਾ ਨਾ ਟਰਾਂਸਫਾਰਮਰ, ਉਹਦੀ 10 ਸਾਲ ਦੀ ਗਾਰੰਟੀ ਹੁੰਦੀ, ਰਿਪੇਅਰ ਗਾਰੰਟੀ।
ਲਓ ਵੀ ਮਿੱਤਰੋ, ਜਿਹੜਾ ਆਪਣੇ ਕੋਲ ਇਹ ਵਾਲਾ ਇਹਨਾਂ ਕੋਲ ਹੈਗਾ ਨਾ ਇਨਵਰਟਰ, ਜਿੱਦਾਂ ਬਹੁਤ ਸਾਰੇ ਇਨਵਰਟਰਾਂ ਜਿਹੜੀ ਵਾਰੰਟੀ ਹੁੰਦੀ ਆ ਉਹ 3 ਸਾਲ ਦੀ ਹੁੰਦੀ ਆ, ਪਰ ਇਹਦੇ ਵਿੱਚ ਜਿਹੜਾ ਟਰਾਂਸਫਾਰਮ ਲੱਗਾ ਹੁੰਦਾ ਉਹਦੀ 10 ਸਾਲ ਦੀ ਵਾਰੰਟੀ ਭਾਈ ਉਹਨੇ ਦੇ ਰਹੇ ਆ। ਕਰੋ ਚੈੱਕ।
ਔਰ ਇਹਦੀ ਬੈਟਰੀਆਂ ਹੈਗੀਆਂ 6-6 ਸਾਲ ਦੀ ਗਾਰੰਟੀ ਵਾਰੰਟੀ ਚ ਹੁੰਦੀਆਂ।
ਲਓ ਜੀ,
160 ਲੈ ਲਓ ਭਾਵੇਂ 100 200 ਲੈ ਲਓ।
ਲਓ ਵੀ ਜਿਹੜੀ ਬੈਟਰੀਆਂ ਆ ਉਹਨਾਂ ਦੀ ਵੀ 6-6 ਸਾਲ ਦੀ ਵਾਰੰਟੀ ਆ। ਤੇ ਭਾਜੀ, ਬਾਕੀ ਆਪਾਂ ਜਿਹੜੇ ਸੀਲਿੰਗ ਫੈਨ ਆ ਕਿਹੜੀ ਕਿਹੜੀ ਕੰਪਨੀ ਦੇ ਆ ਜਾਂਦੇ ਆ?
ਕਾਫੀ ਬ੍ਰਾਂਡ ਹੁੰਦੇ ਆ ਆਪਣੇ ਕੋਲ ਸੀਲਿੰਗ ਫੈਨ।
ਤੇ ਆਲਮੋਸਟ ਮਤਲਬ ਕਿ ਤੁਹਾਡੇ ਕੋਲ ਜਿੰਨੇ ਵੀ ਹੈਗੇ ਸੀਲਿੰਗ ਫੈਨ ਸਾਰੀ ਕੰਪਨੀ ਦੇ ਮਿਲ ਜਾਣਗੇ।
ਹਾਂ,
ਤੇ ਇਸ ਕੂਲਰ ਬਾਰੇ ਵੀ ਦੱਸੋ ਜਰਾ।
ਇਹ ਕੂਲਰ ਜਿਹੜਾ ਇਹਦੇ ਵਿੱਚ ਉੱਪਰਲੇ ਬੰਨੇ ਬਰਫ਼ ਪੈਂਦੀ ਹੈ। ਠੀਕ ਹੈ ਜੀ, ਬਹੁਤ ਵਧੀਆ ਕੁਆਲਿਟੀ ਦੇ ਵਿੱਚ ਹੈ।
ਠੀਕ ਹੈ ਭਾਜੀ।
ਇਹਦੇ ਉੱਪਰਲੀ ਸਾਈਡ ਤੇ ਬਰਫ਼ ਪੈਂਦੀ ਆ ਔਰ ਇਹਦੀ ਸਵਿੰਗ ਲੈਫਟ ਰਾਈਟ ਚੱਲਦੀ ਆ। ਬਹੁਤ ਸੋਹਣਾ ਕੂਲਰ ਹੈ।
ਇਹ ਆਟੋ ਸਵਿੰਗ ਵਾਲੇ ਆ। ਆਟੋ ਸਵਿੰਗ ਦਾ ਮਤਲਬ ਕੀ ਹੈ ਕਿ ਜਦੋਂ ਆਪਾਂ ਇਸ ਬਟਨ ਨੂੰ ਔਨ ਕਰ ਦਿੰਦੇ ਆ ਤੇ ਜਿਹੜਾ ਇਹਦੀ ਹਵਾ ਹੈ ਨਾ ਇੱਦਾਂ ਆਪਣੇ ਆਪ ਘੁੰਮਣ ਲੱਗ ਜਾਂਦੀ, ਜਿਹੜੀ ਪੱਤੀਆਂ ਨਾ ਵਿੱਚ ਤੇ ਲੱਗੀਆਂ ਹੋਈਆਂ ਪਲਾਸਟਿਕ ਦੀਆਂ, ਇਹ ਆਪਣੇ ਆਪ ਇੱਦਾਂ ਘੁੰਮਣ ਲੱਗ ਜਾਂਦੀ, ਹਵਾ ਜਿਹੜੀ ਸਾਰੇ ਕਮਰੇ ਵਿੱਚ ਫੈਲ ਕੇ ਆਉਂਦੀ ਆ। ਭਾਜੀ ਉਹਨਾਂ ਕੋਲ ਜਿੱਦਾਂ ਦੇਖੋ ਜੀ ਅਲਮਾਰੀਆਂ ਵਗੈਰਾ ਵੀ ਪਈਆਂ ਹੋਈਆਂ ਆ ਤੇ ਸਟਾਕ ਸਾਰਾ ਭਾਜੀ ਉਹਨੇ ਇਸੇ ਦੁਕਾਨ ਦੇ ਵਿੱਚ ਇੱਦਾਂ ਰੱਖਿਆ ਹੋਇਆ ਆ। ਤੇ ਕਰੋ ਚੈੱਕ ਇੱਧਰ ਜਰਾ, ਏਸੀ ਪਏ ਹੋਏ ਆ, ਇਨਵਰਟਰ ਪਏ ਹੋਏ ਆ, ਨਾਲ ਦੇ ਨਾਲ ਫਰਿੱਜਾਂ। ਲਓ ਵੀ ਮਿੱਤਰੋ, ਹੁਣ ਆਪਾਂ ਸੈਕਿੰਡ ਫਲੋਰ ਤੇ ਆ ਗਏ ਆ। ਪਹਿਲਾਂ ਤਾਂ ਜਰਾ ਸਟਾਕ ਚੈੱਕ ਕਰੋ ਇੱਧਰ ਭਾਜੀ ਉਹਨਾਂ ਦੇ ਕੋਲ। ਇੱਥੇ ਵੀ ਮਤਲਬ ਕਿ ਬਹੁਤ ਹੀ ਭਰ ਕੇ ਭਾਜੀ ਉਹਨੇ ਸਮਾਨ ਰੱਖਿਆ ਹੋਇਆ ਆ, ਕੂਲਰ, ਫਰਿੱਜਾਂ, ਏਸੀ, ਸਾਰਾ ਸਮਾਨ ਜਿੱਦਾਂ ਪਿਆ ਹੋਇਆ ਆ। ਤੁਹਾਨੂੰ ਇੱਕ ਵਾਰੀ ਇੱਧਰ LEDਆਂ ਵਗੈਰਾ ਦਿਖਾ ਦਈਏ। ਲਓ ਵੀ ਇੱਧਰ ਢੇਰੀ ਲੱਗੇ ਪਏ ਆ ਭਾਜੀ ਉਹਨਾਂ ਦੇ ਕੋਲ, ਹਰੇਕ ਸਾਈਜ਼ ਤੇ ਹਰੇਕ ਕੰਪਨੀ ਤੁਹਾਨੂੰ ਇੱਥੇ LED ਜਿਹੜੀ ਉਹ ਮਿਲ ਜਾਊਗੀ। ਭਾਜੀ ਉਹਨਾਂ ਕੋਲ ਜਿਹੜਾ ਸਾਰਾ ਸਟਾਕ ਪਿਆ ਆ, ਤੁਸੀਂ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ SK Telecom Behram Sarishta. ਤੇ ਬਾਕੀ ਤੁਹਾਨੂੰ ਦੱਸ ਦਿੱਤਾ ਵੀਡੀਓ ਦੇ ਵਿੱਚ ਕਿ ਕੂਪਨ ਭਾਜੀ ਹੁਣੀ ਪਾਉਣਗੇ। ਤੁਸੀਂ ਜੇਕਰ ਕੋਈ ਸੈਕਿੰਡ ਹੈਂਡ ਮੋਬਾਈਲ ਵੀ ਭਾਜੀ ਉਹਨਾਂ ਦੇ ਕੋਲ ਖਰੀਦਦੇ ਆ ਜਾਂ ਕੋਈ ਵੇਚਦੇ ਵੀ ਆ, ਤੇ ਜੇਕਰ ਤੁਸੀਂ ਕੋਈ ਨਵਾਂ ਸਮਾਨ ਵੀ ਖਰੀਦਦੇ ਆ, ਕੋਈ ਵੀ ਏਸੀ, ਫਰਿੱਜ ਵਗੈਰਾ ਕੁਝ ਵੀ ਆ, ਤੁਹਾਨੂੰ ਇੱਕ ਕੂਪਨ ਪਾਇਆ ਜਾਊਗਾ ਤੇ ਜਿਹੜਾ ਤੁਹਾਡਾ ਕੂਪਨ ਆ ਉਹ 31 ਜੁਲਾਈ 2024 ਨੂੰ ਕੱਢਿਆ ਜਾਵੇਗਾ।
ਜਾਂ ਵੇਚਦੇ ਆ।
ਲਓ ਵੀ ਮਿੱਤਰੋ, ਬਾਕੀ ਆਫਰ ਤੁਹਾਨੂੰ ਭਾਜੀ ਨੇ ਪਹਿਲਾਂ ਦੱਸ ਦਿੱਤੀ ਆ। ਤੇ ਬਾਕੀ ਤੁਸੀਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰਿਓ ਸ਼ੇਅਰ। ਮਿਲਦਾ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।
Thank you ਬਾਈ ਜੀ, thank you, ਤੁਹਾਡਾ ਬਹੁਤ ਬਹੁਤ ਧੰਨਵਾਦ।